Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਮੈਂ ਜੀ ਤੇਜੀ ਮਾਂਗਟ ਮਿਸਲ ਸਤਲੁਜ ਤੋਂ ਤੇ ਨਾਲ ਸਾਡੇ ਇਲਾਕੇ ਦੀ ਸੰਗਤ ਗੁਰਦੁਆਰਾ ਸ੍ਰੀ ਭੱਠਾ ਸਾਹਿਬ ਪੁੱਜੇ ਹਾਂ ਜੀ। ਅੱਜ ਅਸੀਂ ਕੁਝ ਸਮੇਂ ਤੋਂ ਜਦੋਂ ਆਪਣੇ ਪੋਹ ਦੇ ਮਹੀਨੇ ਵਿੱਚ ਸ਼ਹੀਦੀ ਜੋੜ ਮੇਲੇ ਚੱਲਦੇ ਆ, ਸ਼ਹੀਦੀ ਜੋੜ ਮੇਲੇ ਚੱਲਦੇ ਹੋਏ ਇੱਥੇ ਆਪਣਾ ਸ਼ਹੀਦੀ ਜੋੜ ਮੇਲਾ ਭਰਦਾ ਆ, ਉਸ ਮੇਲੇ ਨੂੰ ਇੱਕ ਆਮ ਮੇਲੇ ਦਾ ਰੂਪ ਦਿੱਤਾ ਜਾਂਦਾ, ਜਿੱਥੇ ਦੁਕਾਨਾਂ ਲੱਗਦੀਆਂ ਨੇ, ਸ਼ੋਰ ਸ਼ਰਾਬਾ ਹੁੰਦਾ ਆ, ਮੇਲਾ ਭਰਿਆ ਜਾਂਦਾ ਆ, ਚੰਡੋਲਾਂ ਲੱਗਦੀਆਂ ਨੇ, ਜੋ ਕਿ ਸਾਡੇ ਸਿੱਖ ਭਾਵਨਾ ਨੂੰ ਠੇਸ ਪਹੁੰਚਦੀ ਆ। ਜਦੋਂ ਸੰਗਤ ਆਪਣੇ ਘਰਾਂ ਤੋਂ ਵੈਰਾਗ ਦੀ ਭਾਵਨਾਵਾਂ ਲੈ ਕੇ ਮਹਾਰਾਜ ਦੇ ਦਰਸ਼ਨ ਕਰਨ ਆਉਂਦੀ ਆ ਤੇ ਜਦੋਂ ਇੱਥੇ ਸੰਗਤ ਪੁੱਜਦੀ ਆ, ਭੀੜ ਭੜੱਕਾ, ਦੁਕਾਨਾਂ, ਰੇਹੜੀਆਂ, ਸਪੀਕਰ ਚੱਲਦੇ ਹੁੰਦੇ ਆ, ਕੱਪੜੇ ਵੇਚਣ ਵਾਲੇ ਦੁਕਾਨਾਂ ਲੱਗੀਆਂ ਹੁੰਦੀਆਂ, ਟੈਟੂਆਂ ਦੀ ਦੁਕਾਨਾਂ ਲੱਗੀਆਂ ਹੁੰਦੀਆਂ, ਜਿਹਨੂੰ ਦੇਖ ਕੇ ਸਿੱਖ ਸੰਗਤ ਦੀ ਭਾਵਨਾ ਨੂੰ ਠੇਸ ਪਹੁੰਚਦੀ ਆ। ਉਹ ਆਪਣੇ ਇੱਥੇ ਮਹਾਰਾਜ ਦੇ ਹਜ਼ੂਰੀ 'ਚ ਦਰਸ਼ਨ ਕਰਨ ਆਉਂਦੇ ਆ, ਉਸ ਭਾਵਨਾ ਨਾਲ ਆਉਂਦੇ ਆ, ਜਿਹਦੇ ਨਾਲ ਸਿੱਖ ਭਾਵਨਾਵਾਂ ਨੂੰ ਠੇਸ ਪਹੁੰਚਦਾ ਆ। ਉਹਨੂੰ ਰੋਕਣ ਲਈ ਅੱਜ ਅਸੀਂ ਭੱਠਾ ਸਾਹਿਬ ਪੁੱਜੇ ਸੀਗੇ ਤੇ ਆਪਾਂ ਮੈਨੇਜਰ ਸਾਹਿਬ ਨੂੰ ਮੰਗ ਪੱਤਰ ਦਿੱਤਾ ਵੀ ਇਸ ਜੋ ਸ਼ਹੀਦੀ ਜੋੜ ਮੇਲੇ ਤੇ ਇੱਕ ਆਮ ਮੇਲੇ ਦਾ ਰੂਪ ਦਿੱਤਾ ਜਾਂਦਾ, ਉਹਨੂੰ ਰੋਕਿਆ ਜਾਵੇ ਤੇ ਦੁਕਾਨਾਂ ਇੱਥੇ ਜਿੱਥੇ ਤੋਂ ਸੰਗਤ ਚੱਲ ਕੇ ਆਉਂਦੀ ਆ, ਉਹ ਆਪਣੀ ਭਾਵਨਾਵਾਂ ਨਾਲ ਤੇ ਸ਼ਰਧਾ ਨਾਲ ਆਪਣਾ ਮੱਥਾ ਟੇਕ ਸਕੇ। ਤੇ ਉਹਨੂੰ ਰੋਕਣ ਵਾਸਤੇ ਆਪਾਂ ਮੰਗ ਪੱਤਰ ਵੀ ਦਿੱਤਾ ਆ। ਤੇ ਇਹ ਜੋ ਸੜਕਾਂ ਦੇ ਨਾਲ ਜਿੱਥੇ ਮੇਲਾ ਭਰਦਾ ਆ, ਉਹ ਮੰਡੀ ਬੋਰਡ ਦੇ ਅੰਡਰ ਹੈ। ਉਹ ਕਹਿੰਦੇ ਵੀ ਅਸੀਂ ਮੰਡੀ ਬੋਰਡ ਦੇ ਅਫਸਰ ਨਾਲ ਵੀ ਗੱਲ ਕੀਤੀ ਹੈ ਤੇ ਪ੍ਰਸ਼ਾਸਨ ਨਾਲ ਵੀ ਗੱਲ ਕੀਤੀ ਹੈ। ਮੈਨੇਜਰ ਸਾਹਿਬ ਨੇ ਸਾਨੂੰ ਪੂਰਾ ਭਰੋਸਾ ਦਿਵਾਇਆ ਵੀ ਇਸ ਵਾਰ ਇਹ ਪੂਰਾ ਸ਼ਾਂਤਮਈ ਮਾਹੌਲ ਬਣਿਆ ਰਹੂਗਾ, ਇੱਥੇ ਦੁਕਾਨਾਂ ਨਹੀਂ ਲੱਗਣਗੀਆਂ, ਨਾ ਇੱਥੇ ਮੇਲੇ ਦਾ ਰੂਪ ਦਿੱਤਾ ਜਾਊਗਾ। ਤੇ ਬਾਕੀ ਸਾਡੀ ਸੰਗਤ ਸਾਡੇ ਨਾਲ ਹੈ। ਜਿੰਨੀ ਸਾਡੀ ਸੰਗਤ ਨੂੰ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਸਾਰੇ ਇਲਾਕੇ ਦੀ ਸੰਗਤ ਨੂੰ, ਵੀ ਆਪਾਂ ਇਹਨੂੰ ਇੱਕ ਆਮ ਮੇਲੇ ਦਾ ਰੂਪ ਨਾ ਦਿੱਤਾ ਜਾਵੇ। ਸਾਡੀ ਵਿਰਾਗ ਦੀ ਭਾਵਨਾ ਨਾਲ ਜਿੰਨੀ ਸੰਗਤ ਆਉਂਦੀ ਹੈ ਚੱਲ ਕੇ, ਉਹ ਭਾਵਨਾ ਨੂੰ ਠੇਸ ਨਾ ਪਹੁੰਚੇ। ਬਾਕੀ ਸਾਡੇ ਜਥੇਦਾਰ ਸਾਹਿਬ ਦੱਸਣਗੇ ਵੀ ਆਪਾਂ ਇਹਨੂੰ ਕਿੱਦਾਂ ਰੋਕਿਆ, ਕਿਵੇਂ ਠੱਲ ਪਾ ਸਕਦੇ ਹਾਂ, ਹੋਰ ਅੱਗੇ ਵੀ ਹੋਰ ਕਿੱਥੇ ਕਿੱਥੇ ਸਭਾ ਜਾਂਦੀ ਆ, ਉੱਥੇ ਕਿੱਦਾਂ ਰੋਕਿਆ ਜਾ ਸਕਦਾ, ਪ੍ਰਸ਼ਾਸਨ ਨਾਲ ਮਿਲ ਕੇ ਜਾਂ ਆਪਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਮਿਲ ਕੇ ਆਪਾਂ ਇਹਨੂੰ ਕਿੱਦਾਂ ਰੋਕ ਸਕਦੇ ਹਾਂ।
Waheguru ਜੀ khalsa, waheguru ਜੀ ਕੀ ਫਤਿਹ।
ਸਾਹਿਬ
ਅੱਜ ਅਸੀਂ ਗੁਰਦੁਆਰਾ ਸ਼੍ਰੀ ਭੱਠਾ ਸਾਹਿਬ ਪਾਤਸ਼ਾਹੀ ਦਸਵੀਂ ਰੋਪੜ ਇੱਥੇ ਪਹੁੰਚੇ ਹਾਂ। ਬਾਕੀ ਵੀਰ ਤੇਜੀ ਮੰਗਟ ਹੋਣੀ ਆਪ ਜੀ ਨੂੰ ਸਾਰਾ ਕੁਝ ਦੱਸ ਹੀ ਦਿੱਤਾ ਆ ਕਿ ਕਿਸ ਤਰ੍ਹਾਂ ਉਹਨਾਂ ਨੂੰ ਮਿਲ ਕੇ ਮੰਗ ਪੱਤਰ ਦਿੱਤਾ ਹੈ। ਇਹਦੀ ਜੋ ਵੀ ਇੱਥੇ ਦੁਕਾਨਾਂ ਲੱਗ ਰਹੀਆਂ, ਜਿੰਨੀ ਸੰਗਤ ਆਉਂਦੀ ਹੈ, ਸੰਗਤ ਹੀ ਡਿਸਟਰਬ ਹੁੰਦੀ ਹੈ, ਸਾਰੀ ਸੰਗਤ ਡਿਸਟਰਬ ਹੋ ਕੇ ਜਾ ਰਹੀ ਹੈ। ਕੁਝ ਲੋਕ ਤਾਂ ਆਉਂਦੇ ਮੇਲਾ ਦੇਖਣ ਜੀ, ਉਹ ਮੇਲੇ ਵਾਲੇ ਹੁੰਦੇ ਆ, ਮੇਲੇ ਵਾਲਿਆਂ ਨੂੰ ਚੰਡੋਲਾਂ ਝੂਟੇ ਸਾਰਾ ਕੁਝ ਉੱਥੇ ਮਿਲਦਾ ਹੈ। ਉਹ ਜਿਹੜੀ ਸ਼ਰਧਾ ਵਾਲੀ ਸੰਗਤ ਆਉਂਦੀ ਹੈ, ਉਹ ਸ਼ਰਧਾ ਵਾਲੀ ਸੰਗਤ ਨੂੰ ਵੀ ਉਹ ਮੇਲਾ ਹੀ ਬਣਾ ਦਿੰਦੇ ਆ, ਉਹਨਾਂ ਦੀ ਭਾਵਨਾ ਨੂੰ ਵੀ ਠੇਸ ਪਹੁੰਚਦੀ ਹੈ। ਇਹਨਾਂ ਚੀਜ਼ਾਂ ਨੂੰ ਸੋਚਦੇ ਹੋਏ ਤਾਂ ਸੰਗਤ ਦੇ ਸਹਿਯੋਗ ਨਾਲ ਅੱਜ ਅਸੀਂ ਇੱਥੇ ਪਹੁੰਚੇ ਹਾਂ। ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਵੀ ਅਸੀਂ ਮੰਡੀ ਬੋਰਡ ਵਾਲਿਆਂ ਨੂੰ ਮਿਲ ਕੇ ਵੀ ਇਸ ਵਾਰ ਨਹੀਂ ਇਹ ਦੁਕਾਨਾਂ ਲੱਗਣ ਦੇਵਾਂਗੇ। ਤੇ ਬਾਕੀ waheguru ਜੀ khalsa, waheguru.
ਸਾਹਿਬ, waheguru ਜੀ ਕੀ ਫਤਿਹ।